ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। Jujhar Times ਵੱਲੋਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ, ਹਰਾ ਪੰਜਾਬ ਖ਼ਰਾ ਪੰਜਾਬ। ਮੇਰੇ ਪੱਲੇ ਲੁਧਿਆਣਾ ਆਇਆ, ਇਸ ਲਈ ਮੈਂ ਕਹਾਂਗਾ, ਆਓ ਬਣਾਈਏ ਹਰਾ ਲੁਧਿਆਣਾ ਖ਼ਰਾ ਲੁਧਿਆਣਾ। ਹੁਣ ਇਹ ਹਰਾ ਲੁਧਿਆਣਾ ਤੇ ਖ਼ਰਾ ਲੁਧਿਆਣਾ ਬਣੇਗਾ ਕਿਵੇਂ? ਸਭ ਤੋਂ ਪਹਿਲਾਂ ਅਸੀਂ ਆਪਣੇ ਸ਼ਹਿਰ ਲੁਧਿਆਣੇ ਵਿੱਚ ਗੰਦ ਨਹੀਂ ਪਾਉਣਾ। ਨੰਬਰ 2, ਅਸੀਂ ਖੁੱਲ੍ਹੇਆਮ ਪਿਸ਼ਾਬ ਨਹੀਂ ਕਰਨਾ। ਯਾਦ ਰੱਖਿਓ, ਨੰਗੇਜ ਵਿਖਾਉਣ ਦਾ ਪਰਚਾ ਵੀ ਦਰਜ ਹੁੰਦਾ ਤੇ ਸੈਨੀਟੇਸ਼ਨ ਦਾ ਚਲਾਨ ਵੀ ਨਗਰ ਨਿਗਮ ਕੱਟ ਸਕਦੀ ਹੈ। ਤੀਸਰਾ, ਖੁੱਲ੍ਹੇਆਮ ਸਿਗਰਟ ਤੇ ਤਮਾਕੂ ਨਾ ਪੀਣਾ ਤੇ ਨਾ ਵੇਚਣਾ। ਚੌਥਾ, ਪ੍ਰੈਸ਼ਰ ਹਾਰਨ ਵਜਾਉਣ ਤੇ ਰੋਕ ਲਵਾਉਣਾ। ਪੰਜਵਾਂ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰਾਉਣੀ। ਔਰ ਛੇਵਾਂ, ਬਾਲ ਮਜ਼ਦੂਰੀ ਬੰਦ ਕਰਾਉਣੀ ਤੇ ਇਸ ਦੇ ਸਾਰਥਕ ਹੱਲ ਕੱਢਣੇ। ਹੁਣ ਇਹ ਹੋਵੇਗਾ ਕਿਵੇਂ? ਕਹਿ ਤਾਂ ਮੈਂ ਬਹੁਤ ਸਹਿਜੇ ਜਿਹੇ ਦਿੱਤਾ, ਪਰ ਇਹ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਹੋਣਾ ਲੁਧਿਆਣਾ ਵਾਸੀਓ। Jujhar Times ਵੱਲੋਂ ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਇਹ 6 ਦੇ 6 ਨੁਕਤੇ ਲੈ ਕੇ, 6 ਦੇ 6 ਹੋਕੇ ਲੈ ਕੇ ਤੁਹਾਡੇ ਤੱਕ ਪਹੁੰਚੀਏ। ਤੁਹਾਡੇ ਤੱਕ ਹੀ ਨਹੀਂ, ਸਕੂਲਾਂ 'ਚ, ਕਾਲਜਾਂ 'ਚ ਜਾ ਕੇ ਅਸੀਂ ਇਸ ਦਾ ਪ੍ਰਚਾਰ ਵੀ ਕਰਾਂਗੇ। ਇਸ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਪੁਲਿਸ ਪ੍ਰਸ਼ਾਸਨ ਦਾ, ਸਿਹਤ ਵਿਭਾਗ ਦਾ, ਪ੍ਰਦੂਸ਼ਣ ਵਿਭਾਗ ਦਾ ਤੇ ਨਗਰ ਨਿਗਮ ਦੇ ਅਧਿਕਾਰੀਆਂ ਦਾ ਵੀ ਸਾਥ ਲਈਏ ਤੇ ਅਧਿਕਾਰੀਆਂ ਨੂੰ ਵੀ ਅਸੀਂ ਸਕੂਲਾਂ ਵਿੱਚ ਲਿਜਾ ਕੇ ਇਸ ਚੀਜ਼ ਦਾ ਪ੍ਰਚਾਰ ਕਰਾਈਏ, ਤਾਂ ਕਿ ਬੱਚੇ ਆਪਣੇ ਮਾਂ ਪਿਓ ਨੂੰ ਵੀ ਇਹ ਗੱਲਾਂ ਜ਼ਰੂਰ ਦੱਸਣ ਕਿ ਇਹ ਸਾਡਾ ਲੁਧਿਆਣਾ ਹੈ, ਅਸੀਂ ਇਹਨੂੰ ਸਾਫ਼ ਸੁਥਰਾ ਬਣਾਉਣਾ ਹੈ। ਇਕੱਲਾ ਪ੍ਰਸ਼ਾਸਨ ਦਾ ਕੰਮ ਨਹੀਂ ਹੈ, ਸਾਡੀਆਂ ਵੀ ਕੁਝ ਜ਼ਿੰਮੇਵਾਰੀਆਂ ਨੇ, ਅਸੀਂ ਵੀ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਹੈ। ਸੋ ਅੱਜ ਅਸੀਂ ਹਰਾ ਲੁਧਿਆਣਾ ਖ਼ਰਾ ਲੁਧਿਆਣਾ ਦੀ ਸ਼ੁਰੂਆਤ ਕੀਤੀ, ਇੱਕ ਪਾਰਕ ਤੋਂ ਕੀਤੀ। ਇਹ ਪਾਰਕ ਨਗਰ ਨਿਗਮ ਦੇ ਜ਼ੋਨ D ਦੇ ਅੰਦਰ ਪੈਂਦੀ ਹੈ ਤੇ ਹਲਕਾ ਆਤਮਨਗਰ MLA Kulwant Singh Sidhu ਦੀ ਦੇਖ ਰੇਖ ਹੇਠ ਪੈਂਦੀ ਹੈ, ਕਿਉਂਕਿ ਉੱਥੇ ਅਸੀਂ ਵੇਖਿਆ ਪਾਰਕ ਦੇ ਵਿੱਚ ਉਹਨਾਂ ਦੇ ਨਾਂ ਤੇ ਕਾਫੀ ਬੈਂਚ ਪਏ ਸਨ। ਇਹ ਪਾਰਕ ਹੈ ਗਿੱਲਾਂ ਵਾਲੀ ਨਹਿਰ ਦੇ ਨਾਲ, ਬਿਲਕੁਲ ਧੂਰੀ ਰੇਲਵੇ ਲਾਈਨ ਦੇ ਬਿਲਕੁਲ ਨਾਲ, ਜਿਹਨੂੰ ਅਸੀਂ ਰੀਅਲ ਵੈਲੀ ਜਿਹੜੀ ਬਣਾਈ ਗਈ ਹੈ ਸਰਕਾਰ ਵੱਲੋਂ ਨਹਿਰ ਦੇ ਨਾਲ ਨਾਲ, ਇਹ ਉਹ ਪਾਰਕ ਹੈ ਜਿੱਥੇ ਇੱਕ ਪਾਸੇ ਸ਼ਮਸ਼ਾਨ ਘਾਟ ਵੀ ਹੈ ਤੇ ਬੂਟੇ ਵਿਚਾਰੇ ਮੈਨੂੰ ਲੱਗਦਾ ਸ਼ਾਇਦ ਬਹੁਤ ਸਾਰੇ ਇੱਥੋਂ ਸੁੱਕ ਕੇ ਸ਼ਮਸ਼ਾਨ ਘਾਟ ਪਹੁੰਚ ਗਏ ਨੇ। ਇਹ ਉਹ ਪਾਰਕ ਹੈ ਜਿਹੜੀ ਕਿ ਤੁਸੀਂ ਹੁਣ ਮੇਰੇ ਪਿੱਛੇ ਵੇਖ ਰਹੇ ਹੋ ਵੀ ਇੱਥੇ ਤੁਸੀਂ ਜਿੰਨੇ ਵੀ ਇਹ ਬੂਟੇ ਦੇਖ ਰਹੇ ਹੋ, ਸਾਰੇ ਪਾਣੀ ਤੋਂ ਬਿਨਾਂ ਇਹ ਸੁੱਕ ਗਏ ਨੇ। ਔਰ ਇੱਥੇ ਹੀ ਸਾਨੂੰ ਕੁਝ ਲੋਕ ਮਿਲੇ ਜਿਨ੍ਹਾਂ ਨੇ ਸਾਨੂੰ ਦੱਸਿਆ, ਕੁਝ ਪਾਣੀ ਪਾ ਰਹੇ ਸਨ, ਪਾਣੀ ਦੀਆਂ ਪੀਪੀਆਂ ਦੇ ਨਾਲ ਨਹਿਰ ਵਿੱਚੋਂ ਪਾਣੀ ਲਿਆ ਕੇ ਇਹ ਪਾਇਆ ਜਾ ਰਿਹਾ ਸੀ।
ਔਰ ਇਹਨਾਂ ਬੂਟਿਆਂ ਨੂੰ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਅਸਲ ਵਿੱਚ ਇਹ ਪਾਰਕ 90% ਬੰਜਰ ਵਾਂਗ ਹੋ ਚੁੱਕੀ ਹੈ। ਸੋ ਤੁਸੀਂ ਇਸ ਪਾਰਕ ਦਾ ਹਾਲ ਵੇਖ ਰਹੇ ਹੋ, ਜਿੱਥੋਂ ਬੂਟੇ ਖਤਮ ਹੋ ਗਏ, ਪਰ ਇੱਥੇ ਬੈਂਚ ਹੈਗੇ ਆ ਪਰ ਲੋਕ ਨਹੀਂ ਹੈਗੇ। ਹਾਲਾਂਕਿ 6:30 ਵਜੇ ਦੇ ਕਰੀਬ ਦਾ ਇਹ ਟਾਈਮ ਹੈ ਸਵੇਰ ਦਾ। ਔਰ ਇਹ ਦੇਖੋ, ਜਿਹੜੇ ਮਾੜਾ ਮੋਟਾ ਪਾਣੀ ਪਿਆ ਕਿਸੇ ਬੂਟਿਆਂ 'ਚ, ਉਹ ਇੱਥੋਂ ਦੇ ਸਮਾਜ ਸੇਵੀ ਪਾ ਰਿਹਾ, ਜਿਨ੍ਹਾਂ ਦੀ ਗੱਲਬਾਤ ਅਸੀਂ ਤੁਹਾਨੂੰ ਸੁਣਾਵਾਂਗੇ। ਔਰ ਉਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਨਾਲ ਦੀ ਨਹਿਰ ਵਿੱਚੋਂ ਪਾਣੀ ਲੈ ਕੇ ਆ ਰਿਹਾ। ਇੱਥੇ ਪਾਣੀ ਦਾ ਕੋਈ ਸਾਰੀ ਪਾਰਕ ਦੇ ਵਿੱਚ ਪ੍ਰਬੰਧ ਹੈ ਹੀ ਨਹੀਂ। ਇਸ ਪਾਰਕ ਦੇ ਵਿੱਚ ਕੋਈ ਇੱਥੇ ਸਰਕਾਰ ਵੱਲੋਂ ਮਾਲੀ ਨਹੀਂ ਹੈ, ਕੋਈ ਇੱਥੇ ਸਰਕਾਰ ਵੱਲੋਂ ਲਾਈਟ ਦਾ ਪ੍ਰੋਪਰ ਪ੍ਰਬੰਧ ਨਹੀਂ ਹੈ। ਜਿੰਨੀਆਂ ਵੀ ਇੱਥੇ ਲਾਈਟਾਂ ਲਗਾਈਆਂ ਗਈਆਂ ਸਨ ਰੀਅਲ ਵੈਲੀ ਬਣਾਉਣ ਦੇ ਵੇਲੇ, ਉਹ ਸਾਰੀਆਂ ਹੀ ਲਾਈਟਾਂ ਇੱਥੋਂ ਗਾਇਬ ਨੇ, ਮਤਲਬ ਕਿ ਲਾਈਟਾਂ ਨਹੀਂ ਜਗਦੀਆਂ, ਕਿਉਂਕਿ ਜੇ ਬਲਬ ਹੀ ਹੈ ਨਹੀਂ ਤੇ ਲਾਈਟ ਜਗੂਗੀ ਕਿੱਥੋਂ? ਬਿਜਲੀ ਦਾ ਕੋਈ ਖਾਸ ਪ੍ਰਬੰਧ ਨਹੀਂ, ਪਰ ਇੱਥੇ ਦਾ ਕਰੋੜਾਂ ਰੁਪਈਆ ਛਕ ਲਿਆ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਬੜਾ ਦੁੱਖ ਹੁੰਦਾ ਹੈ ਕਿ ਸਾਡਾ ਲੁਧਿਆਣਾ, ਜਿੱਥੇ ਅਸੀਂ ਸਭ ਤੋਂ ਵੱਧ ਮੇਰੇ ਖਿਆਲ 'ਚ ਪੰਜਾਬ 'ਚ ਅਗਰ ਕੋਈ GST ਜਾਂ ਟੈਕਸ ਪੇ ਕਰਦਾ ਹੈ ਤਾਂ ਸ਼ਾਇਦ ਲੁਧਿਆਣਾ ਜ਼ਿਲ੍ਹਾ ਹੈ। ਇਹ ਵੇਖੋ, ਛੋਟੀਆਂ ਛੋਟੀਆਂ ਪੀਪੀਆਂ ਦੇ ਨਾਲ ਨਹਿਰ 'ਚੋਂ ਪਾਣੀ ਲੈ ਕੇ ਆਉਂਦੇ ਆ ਔਰ ਸੈਰ ਵੀ ਕਰੀ ਜਾ ਰਹੇ ਆ ਨਾਲ। ਇਹ ਦੋ ਤਿੰਨ ਸੱਜਣ ਨੇ ਜਿਹੜੇ ਸਮਾਜ ਸੇਵਾ ਨਾਲ ਦੀ ਨਾਲ ਕਰ ਰਹੇ ਹਨ। ਇਹ ਕੋਸ਼ਿਸ਼ ਕਰ ਰਹੇ ਆ ਕਿ ਬਚੇ ਖੁਚੇ ਜਿਹੜੇ ਬੂਟੇ ਆ ਉਹਨਾਂ ਨੂੰ ਬਚਾ ਲਿਆ ਜਾਵੇ ਤੇ ਉਹ ਵੱਧ ਜਾਣ ਤਾਂ ਕਿ ਮਨੁੱਖ ਸਾਹ ਲੈ ਸਕੇ।
ਸਰ, ਸਾਡੀ ਇੱਕੋ ਹੀ ਮੰਗ ਹੈ ਵੀ ਦੇਖੋ, ਹਾਲ ਆਪਾਂ ਦੇਖ ਹੀ ਲਿਆ ਪਾਰਕ ਦਾ, ਹਨਾ। ਇਹੀ ਚਾਹੁੰਦੇ ਆ ਵੀ ਸਾਨੂੰ ਇੱਕ ਬੰਦਾ ਇੱਥੇ ਪ੍ਰੋਵਾਈਡ ਕਰਵਾ ਦੇਣ, ਹਨਾ, ਜਿਹੜਾ ਇਹਦੀ ਸਾਂਭ ਕਰ ਸਕੇ ਤੇ ਰੋਜ਼ ਉਹਨੂੰ ਪਾਣੀ ਪਾ ਦੇਵੇ। ਮਾਹੌਲ ਹੈ ਤੁਸੀਂ ਦੇਖ ਹੀ ਰਹੇ ਹੋ, ਇੰਨੀ ਗਰਮੀ ਪੈ ਰਹੀ ਹੈ, ਜੇ ਆਪਣੇ ਬੂਟੇ ਨਹੀਂ ਹੋਣਗੇ ਫਿਰ ਤਾਂ ਗਰਮੀ ਤਾਂ ਵੈਸੇ ਪੈਣੀ ਪੈਣੀ।
ਕਿ ਬਿਲਕੁਲ ਇਹ ਇਹੀ ਕੋਸ਼ਿਸ਼ ਹੀ ਹੈ ਕਿ ਜਿਵੇਂ ਇੱਕ ਚਿੜੀ ਜੰਗਲ ਦੀ ਅੱਗ ਬੁਝਾਉਣ ਦੇ ਲਈ ਚੁੰਝ ਵਿੱਚ ਪਾਣੀ ਭਰ ਕੇ ਲਿਜਾਂਦੀ ਹੈ। ਕਿਸੇ ਨੇ ਚਿੜੀ ਨੂੰ ਪੁੱਛਿਆ ਵੀ ਤੇਰੇ ਇਸ ਤਰ੍ਹਾਂ ਪਾਣੀ ਪਾਉਣ ਨਾਲ ਕੀ ਜੰਗਲ ਦੀ ਅੱਗ ਬੁਝ ਜਾਵੇਗੀ? ਤੇ ਚਿੜੀ ਨੇ ਬੜੇ ਮਾਸੂਮੀਅਤ ਜਿਹੇ ਨਾਲ ਕਿਹਾ, ਅੱਗ ਭਾਵੇਂ ਬੁਝੇ ਨਾ ਬੁਝੇ, ਪਰ ਮੇਰਾ ਨਾਂ ਇਤਿਹਾਸ ਵਿੱਚ ਅੱਗ ਬੁਝਾਉਣ ਵਾਲਿਆਂ ਵਿੱਚ ਜ਼ਰੂਰ ਆਊਗਾ। ਸੋ ਅਜਿਹੇ ਸਮਾਜ ਸੇਵੀਆਂ ਦਾ ਨਾਂ ਜਿਹੜਾ ਆ ਉਹ ਚੰਗੇ ਸ਼ਬਦਾਂ ਵਿੱਚ ਜਾਂ ਤੁਸੀਂ ਵੇਖ ਰਹੇ ਹੋ ਤਾਂ ਤੁਸੀਂ ਵੀ ਇਹਨਾਂ ਨੂੰ ਦੁਆਵਾਂ ਜ਼ਰੂਰ ਦਿੰਦੇ ਹੋਵੋਗੇ। ਆਓ ਇਸ ਸਮਾਜ ਸੇਵੀ ਤੋਂ, ਜਿਹੜਾ ਕਿ ਬੂਟੇ ਵਿੱਚ ਰੰਬੇ ਨਾਲ ਉਸ ਨੂੰ ਵਿੱਚੋਂ ਕੱਖ ਖੋਦ ਰਿਹਾ ਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਸ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ।
ਅੱਛਾ, ਤੁਹਾਡੇ ਕੋਲੇ ਕੋਈ ਸਮਾਨ ਵੀ ਹੈ ਨਹੀਂ ਇੰਨਾ, ਹਨਾ?
ਨਹੀਂ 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 ਭਾਜੀ, ਇਹ ਤਾਂ ਅਸੀਂ ਆਪ ਕੱਲ੍ਹ ਹੀ ਲੈ ਕੇ ਆਏ ਹਾਂ।
ਓਕੇ ਓਕੇ, ਅੱਛਾ, ਰੰਬਾ ਕਿੰਨੀ ਦੇਰ ਬਾਅਦ ਤੁਸੀਂ ਇਹ ਖਰੀਦਿਆ?
ਹਾਂਜੀ ਹਾਂਜੀ। ਇਹ ਅਸੀਂ ਭਾਜੀ ਕੱਲ੍ਹ ਹੀ ਖਰੀਦਿਆ ਸੀ।
ਅੱਛਾ, ਕਦੀ ਪਹਿਲਾਂ ਪਹਿਲਾਂ ਫੜਿਆ ਕਦੀ ਰੰਬਾ?
ਪਹਿਲਾਂ ਇਹ ਹਸਪਤਾਲ ਨਾਲ। ਉਹ ਹਾਂਜੀ ਹਾਂਜੀ, ਪਿੰਡਾਂ ਵਾਲੇ ਆ ਭਾਜੀ, ਕਿਉਂ ਨਹੀਂ ਪਤਾ ਹੋਊਗਾ ਫਿਰ।
ਓਕੇ, ਪਿੰਡਾਂ ਵਾਲੇ ਹੋ ਤਾਂ ਰੰਬਾ ਫੜ ਲਿਆ, ਪਤਾ ਲੱਗਾ ਵੀ ਰੰਬੇ ਨਾਲ ਇਹ ਕੰਮ ਹੋਣਾ, ਉੱਦਾਂ ਨਹੀਂ ਹੋਣਾ।
ਹਾਂਜੀ ਹਾਂਜੀ।
ਤੇ ਪਰ ਵੇਖੋ, ਇਹ ਆਪ ਇਹਦਾ ਕੰਮ ਕਰ ਰਿਹਾ ਔਰ ਇਹਦੇ ਬਿਲਕੁਲ ਪਿੱਛੇ ਟੇਬਲ ਆਪਾਂ, ਇਹ ਬਹੁਤ ਕੁਝ ਕਹਿ ਰਿਹਾ।
ਹਾਂਜੀ।
MLA ਸਾਹਿਬ, ਤੁਹਾਡੇ ਜਿਹੜਾ ਇਹ ਟੇਬਲ ਹੈ ਉਹ ਮੈਨੂੰ ਲੱਗਦਾ ਉਹ ਜਿਵੇਂ ਟੁੱਟਾ ਪਿਆ ਤੇ ਉਹਨੂੰ ਵੀ ਕਿਸੇ ਨੇ ਨਹੀਂ ਚੱਕ ਕੇ।
ਭਾਜੀ, ਮੈਂ ਇੱਕ ਗੱਲ ਕਹਿਣਾ।
ਬਿਲਕੁਲ ਬਿਲਕੁਲ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ ਇਸ ਵਿਸ਼ੇ ਤੇ ਔਰ ਬੜੀ ਵਧੀਆ ਇਹ ਯਾਨੀ ਕਿ ਆਪਣੇ ਆਪ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਸਾਡਾ ਸਾਰਾ ਐਪੀਸੋਡ ਇਹਦੇ ਉੱਤੇ ਡਿਪੈਂਡ ਹੈ ਕਿ ਜੋ ਹਾਲਾਤ ਇਸ ਬੈਂਚ ਦੇ ਨੇ, ਸ਼ਾਇਦ ਉਹੀ ਹਾਲਾਤ ਸਰਕਾਰ ਦੇ ਨੇ। ਹਾਂਜੀ ਭਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ ਸਰਕਾਰ ਨੂੰ ਤੇ ਜਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਿ ਉਹ ਤੁਹਾਡੀ ਕਿਸ ਤਰ੍ਹਾਂ ਦੀ ਹੈਲਪ ਕਰਨ ਤਾਂ ਕਿ ਜਿਹੜਾ ਸਾਰਾ ਘਾਹ ਸੁੱਕਿਆ ਪਿਆ।
ਭਾਜੀ ਮੈਂ ਇਹ ਕਹਿਣਾ ਕਿ ਹਾਂਜੀ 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 ਹਾਂਜੀ।
ਔਰ ਇਹ ਵੇਖੋ, ਇਹ ਗਿਆਨੀ ਪਿੰਦਰਪਾਲ ਸਿੰਘ ਜੀ ਦਾ ਘਰ ਹੈ ਨਾ ਮੇਰੇ ਖਿਆਲ ਦੇ ਵਿੱਚ, ਆ ਬਿਲਕੁਲ ਬੈਕ ਸਾਈਡ ਦੇ ਉੱਤੇ।
ਨੋ I think. ਅੱਛਾ ਜੀ।
ਔਰ ਵੇਖੋ, ਸਾਰੀ ਦੁਨੀਆ ਉਹਨਾਂ ਨੂੰ ਸੁਣਦੀ ਹੈ ਔਰ ਉਹਨਾਂ ਦੇ ਘਰ ਦੇ ਬਿਲਕੁਲ ਪਿਛਲੇ ਪਾਸੇ ਅਸੀਂ ਇਸ ਵਕਤ ਬੈਠੇ ਹਾਂ ਤੇ ਸਾਰਾ ਹੀ ਪਿੱਛੇ ਬਿਲਕੁਲ ਸੁੱਕਿਆ ਪਿਆ ਨਜ਼ਾਰਾ। ਹਾਲਾਂਕਿ ਉਹਨਾਂ ਨੇ ਆਪਦੇ ਘਰ ਦੇ ਅੰਦਰ ਸੋਹਣੇ ਦਰਖਤ ਵੀ ਲਾਏ ਹੋਏ ਨੇ, ਮੇਰੇ ਕੈਮਰਾਮੈਨ ਵੀਰ ਗਾਚਾ ਜੀ ਨੇ ਦਿਖਾਇਆ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਭਾਜੀ ਮੈਂ ਇੱਕ ਤਾਂ ਇਹ ਗੱਲ ਕਹਿਣੀ ਆ, ਇੱਥੇ ਪਰਮਾਨੈਂਟਲੀ ਨਾ ਆਪਣਾ ਮਾਲੀ ਹੋਣਾ ਚਾਹੀਦਾ ਭਾਜੀ।
ਓਕੇ,
ਹਾਂਜੀ, ਕਿਉਂਕਿ ਅਸੀਂ ਪਹਿਲਾਂ ਦੇਖਦੇ ਸੀ ਇਹ ਜਮਾਂ ਹੀ ਹਰਾ ਭਰਿਆ ਹੁੰਦਾ ਸੀਗਾ।
ਅੱਛਾ ਜੀ।
ਉਦੋਂ ਪਾਣੀ ਦੇ ਦੋ ਟੂਟੀਆਂ ਹੁਣੇ ਚੱਲਦੀਆਂ, ਜੇ ਉਹ ਮਾਲੀ ਨਹੀਂ ਚੱਲਦਾ ਤਾਂ ਮਤਲਬ ਟੂਟੀਆਂ ਲਾ ਦੇਣ, ਉਹ ਨਾ ਪਾਣੀ ਆਪ ਹੀ ਰਸ ਰਸ ਕੇ ਜਾਂਦਾ ਰਹਿੰਦਾ।
ਹੂੰ
ਮਤਲਬ ਕਹਿਣ ਦਾ ਅਸੀਂ ਇੱਥੇ ਰਨਿੰਗ ਕਰਦੇ ਸੀ, ਅਸੀਂ ਦੇਖਦੇ ਸੀ ਯਾਰ ਕਿੰਨਾ ਹਾਲਾਤ ਮਾੜਾ ਵਾ, ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਇੰਨਾ ਪ੍ਰਦੂਸ਼ਣ ਹੈਗਾ ਵਾ, ਇੰਨੀ ਗਰਮੀ ਪੈ ਰਹੀ ਹੈ, ਇਹਨਾਂ ਵਿਚਾਰਿਆਂ ਨੂੰ ਕਿਹਨੇ ਦੇਖਣਾ, ਅਸੀਂ ਕੀ ਦੇਖਣਾ।
ਹੂੰ ਹੂੰ
ਲੋਕਾਂ ਦੀ ਵੀ ਇਹ ਫਰਜ਼ ਬਣਦਾ ਨਾ ਭਾਜੀ। ਅਸੀਂ ਲੇਡੀਜ਼ ਨਾ ਉੱਥੇ ਜਾ ਰਹੀ ਆ, ਉਹਨਾਂ ਨੇ ਸ਼ੁਰੂ ਕੀਤਾ ਸੀ ਪਾਣੀ, ਉਹਨਾਂ ਨੇ ਸਾਨੂੰ ਦੇਖ ਕੇ ਨਾ ਯਾਰ ਨਹੀਂ ਯਾਰ ਇਕੱਲੀ ਲੱਗੀ ਹੋਈ ਆ, ਸਾਡਾ ਹੀ ਫਰਜ਼ ਬਣਦਾ, ਅਸੀਂ ਕਸਰਤ ਕਰਕੇ ਚੱਲ ਜਾਂਦੇ ਹਾਂ, ਵਿਚਾਰੀ ਇਹਨਾਂ ਨੂੰ ਕਿਹਨਾਂ ਨਾਲ ਦੇਖੀ। ਅਸੀਂ ਫਿਰ ਆਪ ਹੀ ਤਿੰਨ ਚਾਰ ਅਸੀਂ ਆਪਣੇ ਮੁੰਡੇ ਸੀਗੇ, ਮੈਂ ਕਿਹਾ ਚਲੋ ਯਾਰ ਪਾਣੀ ਪਾਇਆ ਕਰੀਏ, ਇਹਨਾਂ ਨੂੰ ਦੇਖਭਾਲ ਰੱਖਿਆ ਕਰੀਏ। ਇਹ ਵੀ ਇਹ ਕਿਹੜੇ ਵਿਚਾਰੇ ਬੋਲਦੇ ਆ, ਇਹ ਤਾਂ ਸਾਨੂੰ ਹੀ ਦੇਖਣਾ ਪੈਣਾ ਭਾਜੀ, ਇਹਨਾਂ ਨਾਲ ਹੀ ਅਸੀਂ ਜੀਵਨ ਰੱਖਣਾ ਜੀ। ਆਉਣ ਵਾਲੇ ਟਾਈਮ ਨੂੰ ਲੋਕੀ ਏਸੀਆਂ 'ਚ ਰਹਿੰਦੇ ਨੇ, ਇਹ ਦਰੱਖਤਾਂ ਨੂੰ ਛੱਡ ਕੇ ਨਾ ਲੋਕੀ ਆਪਣੇ ਇਹ ਛੱਡੋ ਦੀ, ਲੋਕੀ ਆਪਣੇ ਘਰਾਂ ਦੇ ਆਲੇ ਦੁਆਲੇ ਉਹ ਫੁੱਲਾਂ ਉਹਨਾਂ ਨੂੰ ਹੀ ਪਾਣੀ ਪਾਉਂਦੇ ਭਾਜੀ।
ਅਸੀਂ ਤੁਹਾਨੂੰ ਉਹ ਥਾਂ ਵਿਖਾਉਣ ਜਾ ਰਹੇ ਹਾਂ ਜਿੱਥੇ ਬੂਟੇ ਲੱਗੇ ਸੀ, ਪਰ ਬੂਟੇ ਉੱਥੇ ਹੁਣ ਹੈ ਨਹੀਂ। ਇਹ ਗਿਣ ਸਕਦੇ ਹੋ ਤੁਸੀਂ, ਆ ਇੱਕ ਹੋ ਗਿਆ, ਆ ਦੋ, ਆ ਤਿੰਨ, ਉਦੋਂ ਹੋਰ ਅੱਗੇ ਜਾਓਗੇ ਚਾਰ, ਕੁੱਲ ਮਿਲਾ ਕੇ ਹੋ ਗਏ ਪੰਜ। ਕੁੱਲ ਮਿਲਾ ਕੇ ਸਾਰਾ ਕੁਝ ਇੱਥੇ 90% ਸੁੱਕ ਚੁੱਕਾ ਹੈ। ਔਰ ਇਹ ਘਾਹ ਬਿਲਕੁਲ ਹੀ ਤੁਸੀਂ ਦੇਖੋ ਵੀ ਜੇ ਹਰਾ ਹੁੰਦਾ ਤਾਂ ਕਿੰਨਾ ਸੋਹਣਾ ਲੱਗਣਾ ਸੀ। ਆਹ ਸਾਰੇ ਹੀ ਬੂਟੇ ਬਿਲਕੁਲ ਸੁੱਕੇ ਪਏ ਨੇ ਔਰ ਸੁੱਕ ਕੇ ਟਾਹਣੀ ਬਣ ਗਏ ਨੇ। ਇਹਨਾਂ ਨੂੰ ਬਚਾਉਣ ਦੀ ਲੋੜ ਹੈ, ਇਹਨਾਂ ਨੂੰ ਪਾਣੀ ਪਾਉਣ ਦੀ ਲੋੜ ਆ। ਇਹ ਵੀ ਸਾਡੇ ਧੀਆਂ ਪੁੱਤ ਨੇ, ਜੇ ਇਹ ਸਾਹ ਲੈਣਗੇ ਤਾਂ ਹੀ ਅਸੀਂ ਸਾਹ ਲਵਾਂਗੇ। ਇਸ ਸੰਬੰਧੀ ਅਸੀਂ ਨਗਰ ਨਿਗਮ ਦੀ ਜ਼ੋਨ ਡੀ ਦੇ ਵਿੱਚ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਨੂੰ ਮਿਲੇ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਸਾਰੀ ਗੱਲਬਾਤ ਵਿੱਚ ਕਿਹਾ ਵੀ ਇਹਦੇ ਵਿੱਚ ਦੋ ਤਿੰਨ ਮਹਿਕਮੇ ਇਨਵੋਲਵ ਨੇ, B&R ਵਾਲਾ ਮਹਿਕਮਾ ਇਨਵੋਲਵ ਹੈ, ਹੋਰ ਇੱਕ ਦੋ ਮਹਿਕਮੇ ਵੀ ਇਨਵੋਲਵ ਹੈ, ਜਿੱਥੇ ਉਹਨਾਂ ਨੇ Jujhar Times ਦੀ ਟੀਮ ਦਾ ਇਸ ਗੱਲੋਂ ਧੰਨਵਾਦ ਕੀਤਾ ਕਿ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਇਆ। ਉੱਥੇ ਹੀ ਉਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਕਿ ਆਉਣ ਵਾਲੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਇਸ ਪਾਰਕ ਨੂੰ ਮੁੜ ਪਹਿਲਾਂ ਵਰਗਾ ਕਰ ਦੇਣਗੇ, ਇੱਥੇ ਬੂਟੇ ਵੀ ਵੱਡੀ ਪੱਧਰ 'ਤੇ ਲਾਏ ਜਾਣਗੇ ਅਤੇ ਉਹਨਾਂ ਨੂੰ ਪਾਣੀ ਪਾਉਣ ਦਾ ਪੱਕਾ ਪ੍ਰਬੰਧ ਵੀ ਕੀਤਾ ਜਾਵੇਗਾ। ਜਦੋਂ ਹੀ ਅਸੀਂ ਉਹਨਾਂ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਕਿ ਇੱਧਰਲਾ ਪਾਸਾ ਰੇਲਵੇ ਲਾਈਨ ਤੋਂ ਉਰਲਾ ਪਾਸਾ ਛੱਡ ਕੇ ਪਰਲੇ ਪਾਸੇ ਵੀ ਤਿਆਰੀ ਕੀਤੀ ਜਾ ਰਹੀ ਪਾਰਕ ਬਣਾਉਣ ਦੀ, ਪਰ ਅੱਗੇ ਪਾਰਕ ਪਿਛਲੀ 'ਤੇ ਸੁੱਕ ਗਈ ਸਾਰੀ, ਪਿੱਛੇ ਤੇ ਰਿਹਾ ਹੀ ਕੁਛ ਨਹੀਂ, ਅੱਗੇ ਨਵੀਂ ਬਣਾਉਣ ਦਾ ਕੀ ਫਾਇਦਾ? ਇਹ ਗੱਲ ਵੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਓ ਵੀ ਜਿਹੜਾ ਪੈਸਾ ਅੱਗੇ ਲਾਉਣਾ ਆ, ਬਿਨਾਂ ਮਤਲਬ ਦਾ ਲਾਉਣਾ, ਪਹਿਲਾਂ ਪਿੱਛੇ ਵਾਲੇ ਨੂੰ ਬਚਾ ਲਓ। ਦਰਖਤ ਵੰਡੇ ਬਹੁਤ ਜਾ ਰਹੇ ਆ, ਸਰਕਾਰ ਵੱਲੋਂ ਵੀ ਵੰਡੇ ਜਾ ਰਹੇ ਆ ਕਿ ਆਧਾਰ ਕਾਰਡ ਤੇ 15 ਬੂਟੇ ਤੁਸੀਂ ਜੰਗਲਾਤ ਵਿਭਾਗ ਤੋਂ ਲੈ ਸਕਦੇ ਹੋ ਤੇ ਲਾ ਸਕਦੇ ਹੋ। ਗੱਲ ਇੱਥੇ ਬੂਟੇ ਲਾਉਣ ਦੀ ਨਹੀਂ, ਗੱਲ ਪਾਲਣ ਦੀ ਹੈ। ਹੁਣ ਇੱਕ ਸੰਸਥਾ ਹੋਰ ਨੇ ਕੰਮ ਇੱਕ ਸ਼ੁਰੂ ਕੀਤਾ ਨਗਰ ਨਿਗਮ ਦੇ ਨਾਲ ਮਿਲ ਕੇ। ਇਹ ਵੀ ਜਾਣਕਾਰੀ ਸਾਨੂੰ ਸਰਦਾਰ ਜਸਦੇਵ ਸਿੰਘ ਸੇਖੋਂ ਨੇ ਦਿੱਤੀ, ਜਿਹੜਾ ਲਿੰਕ ਅਸੀਂ ਥੱਲੇ ਦੇ ਰਹੇ ਹਾਂ, ਤੁਸੀਂ ਇਸ ਲਿੰਕ ਨੂੰ ਟਾਈਪ ਕਰਕੇ ਇਹਦੇ ਵਿੱਚ ਆਪਣੇ ਘਰ ਦੀ ਜਾਣਕਾਰੀ ਭਰ ਸਕਦੇ ਹੋ। ਔਰ ਇਹਦੀ ਖਾਸੀਅਤ ਇਹ ਹੈ ਕਿ ਉਹ ਤੁਹਾਡੇ ਘਰ ਆ ਕੇ ਬੂਟਾ ਲਾ ਕੇ ਜਾਣਗੇ, ਕਿਉਂਕਿ ਘਰ ਵਿੱਚ ਤੁਸੀਂ ਬੂਟਾ ਪਾਲ ਵੀ ਸਕਦੇ ਹੋ, ਲਾ ਵੀ ਸਕਦੇ ਹੋ। ਔਰ ਇੱਕ ਹੋਰ ਗੱਲ ਇੱਥੇ ਮੈਂ ਕਰਦਾ ਜਾਵਾਂ ਕਿ ਲੁਧਿਆਣੇ ਦੀ ਆਬਾਦੀ ਦੀ ਜੇਕਰ ਗੱਲ ਕਰੀਏ ਤਾਂ ਘੱਟੋ ਘੱਟ 6 ਲੱਖ ਦੇ ਕਰੀਬ ਤਾਂ ਮਕਾਨ ਇੱਥੇ ਹੈਗੇ ਨੇ। 6 ਲੱਖ ਚੋਂ ਅਗਰ ਆਪਾਂ ਸੰਘਣੀ ਆਬਾਦੀ ਦੀ ਗੱਲ ਕਰ ਲਈਏ ਜਾਂ ਸ਼ਿਮਲਾਪੁਰੀ ਵਾਲੇ ਸਾਈਡ ਦੀ ਗੱਲ ਕਰ ਲਈਏ ਵੀ ਉੱਥੇ ਗਲੀਆਂ ਛੋਟੀਆਂ ਨੇ, 12 ਫੁੱਟੀਆਂ ਨੇ, 14 ਫੁੱਟੀਆਂ ਨੇ, 16 ਫੁੱਟੀਆਂ ਨੇ, ਵੱਡੀਆਂ ਗਲੀਆਂ ਨਹੀਂ ਹੈਗੀਆਂ 20 ਫੁੱਟ ਤੋਂ ਜ਼ਿਆਦਾ, ਤੇ ਉੱਥੇ ਦੇ ਦਰਖਤ ਨਹੀਂ ਆਪਣੇ ਘਰ ਦੇ ਬਾਹਰ ਲਾਏ ਜਾ ਸਕਦੇ। ਪਰ ਜਿਹੜਾ ਪੌਸ਼ ਇਲਾਕਾ ਇਹਦੇ ਵਿੱਚ ਆਪਣੇ ਰੇਲਵੇ, ਧੂਰੀ ਰੇਲਵੇ ਲਾਈਨ ਤੋਂ ਇੱਧਰ ਵਾਲੇ ਪਾਸੇ ਮੈਂ ਸਰਾਭਾ ਨਗਰ ਦੀ ਗੱਲ ਕਰ ਲਵਾਂ, BRS ਨਗਰ ਦੀ ਗੱਲ ਕਰ ਲਵਾਂ, ਕਿਚਲੂ ਨਗਰ ਵਾਲੀ ਸਾਈਡ ਦੀ ਗੱਲ ਕਰ ਲਵਾਂ, ਇਹ ਬਹੁਤ ਸਾਰਾ ਇਲਾਕਾ ਇਹ ਹੈ ਜਿੱਥੇ ਘਰਾਂ ਦੇ ਬਾਹਰ 5-5 ਫੁੱਟ ਦਾ ਫੁੱਟਪਾਥ ਵੀ ਸਰਕਾਰ ਨੇ ਛੱਡਿਆ, 100-100 ਫੁੱਟ ਦੀ ਜਗ੍ਹਾ ਹੈ। ਇੱਥੇ ਮੈਂ ਵੇਖਦਾ ਕਈ ਵਾਰ ਹੈਰਾਨਗੀ ਵੀ ਹੁੰਦੀ ਹੈ ਕਿ ਸਵੇਰ ਨੂੰ ਗੱਡੀਆਂ ਤੇ ਘਰਾਂ ਦੇ ਬਾਹਰ ਖੜ੍ਹੀਆਂ ਕਰਕੇ ਧੋਤੀਆਂ ਜਾਂਦੀਆਂ ਨੇ, ਪਰ ਦਰਖਤ ਉੱਥੇ ਨਾ ਮਾਤਰ ਨੇ। ਇਹ ਆਪਣੇ ਕਿਉਂਕਿ ਵੱਡੇ ਬੰਗਲੇ ਨੇ, ਵੱਡੇ ਹੀ ਬੰਦੇ ਨੇ, ਔਰ ਮੇਰੇ ਖਿਆਲ ਦੇ ਵਿੱਚ ਜ਼ਿਆਦਾ ਨਹੀਂ ਤੇ ਦੋ ਦੋ ਦਰਖਤ ਵੀ ਲਾਉਣ। ਇਧਰਲੇ ਪਾਸੇ ਇਹ 2 ਕੁ ਲੱਖ ਘਰ ਤੇ ਅਜਿਹਾ ਹੈਗਾ ਜਿਨ੍ਹਾਂ ਦੇ ਮੂਹਰ ਦੀ ਰੋਡ ਵੱਡੇ ਲੰਘਦੇ ਆ, ਤੇ 4 ਲੱਖ ਦਰਖਤ ਇੱਕ ਮਹੀਨੇ 'ਚ ਲਾਇਆ ਜਾ ਸਕਦਾ। ਔਰ ਤੁਸੀਂ ਸਮਝ ਸਕਦੇ ਹੋ ਕਿ ਜੇ 4 ਲੱਖ ਦਰਖਤ ਲੱਗ ਜਾਵੇ ਤੇ ਸਾਡੇ ਸਾਹ ਕਿੰਨੇ ਸੌਖੇ ਹੋਣਗੇ। ਅਖੀਰ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ 6 ਦੇ 6 MLAs ਨੂੰ ਤੇ ਨਵੇਂ ਬਣੇ MP ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਸ ਪਾਸੇ ਵੱਲ, ਯਾਨੀ ਕਿ ਧਰਤੀ, ਪਾਣੀ, ਹਵਾ ਤੇ ਰੁੱਖ, ਇਹਨਾਂ ਦੇ ਵੱਲ ਸਾਨੂੰ ਵੱਧ ਤੋਂ ਵੱਧ ਧਿਆਨ ਦੇਣਾ ਪਏਗਾ। ਜੇ ਅਸੀਂ ਅਗਲਾ ਜੀਵਨ ਹੋਏਗਾ ਤੇ ਤਰੱਕੀ ਹੋਏਗੀ, ਜੇ ਜੀਵਨ ਹੀ ਨਾ ਰਿਹਾ ਤੇ ਫਿਰ ਤਰੱਕੀ ਵੀ ਨਹੀਂ ਹੋਣੀ। ਸੋ ਲੁਧਿਆਣੇ ਵਾਲਿਓ, ਆਪਾਂ ਮਿਲਦੇ ਰਹਾਂਗੇ, ਕਿਉਂਕਿ ਅਸੀਂ ਸਭ ਨੇ ਤੁਹਾਡੇ ਸਾਥ ਨਾਲ ਰਲ ਕੇ ਬਣਾਉਣਾ ਹੈ ਹਰਾ ਲੁਧਿਆਣਾ, ਖ਼ਰਾ ਲੁਧਿਆਣਾ। ਇਹ ਸਲੋਗਨ ਹੁਣ ਤੁਸੀਂ ਆਪਣੇ ਮਨ ਵਿੱਚ ਵਸਾ ਲਓ ਤੇ ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ ਜੁਝਾਰ ਟਾਈਮ ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਰਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ?
ਨਹੀਂ ਨਾ ਆਉਂਦਾ। ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ Jujhar Times ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖ਼ਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਅਲੈਕਮ।